ਆਪਣੀਆਂ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਵੱਲੋਂ ਪੰਜਾਬ ਦੇ ਵਿੱਚ ਸਾਰੇ ਕੈਬਨਿਟ ਮੰਤਰੀਆਂ ਦੇ ਤੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈ। ਇਸ ਲੜੀ ਦੇ ਤਹਿਤ ਹੁਸ਼ਿਆਰਪੁਰ ਦੇ ਨਵਨਿਯੁਕਤ ਕੈਬਨਿਟ ਮੰਤਰੀ ਡਾਕਟਰ ਰਵਜੋਤ ਦੇ ਘਰ ਦੇ ਬਾਹਰ ਕਿਸਾਨ ਜਥੇਬੰਦੀ ਵੱਲੋਂ ਘਿਰਾਓ ਕੀਤਾ ਗਿਆ। ਸੋ ਕੈਬਨਿਟ ਮੰਤਰੀ ਡਾਕਟਰ ਰਵਜੋਤ ਨੇ ਕਿਸਾਨ ਜਥੇਬੰਦੀ ਦੇ ਆਗੂਆਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਦਾ ਭਰੋਸਾ ਦਿੱਤਾ ਹੈ। ਸੋ ਆਪਣੀਆਂ ਮੰਗਾਂ ਨੂੰ ਲੈ ਕੇ ਘਿਰਾਓ ਕੀਤਾ ਗਿਆ ਹੈ। ਕੈਬਨਿਟ ਮੰਤਰੀ ਡਾਕਟਰ ਰਵਜੋਤ ਨੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਡਾਕਟਰ ਰਵਜੋਤ, ਜੋ ਕਿ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹਨਾਂ ਦੇ ਘਰ ਦਾ ਆਪਣੀਆਂ ਮੰਗਾਂ ਨੂੰ ਲੈ ਕੇ ਘਿਰਾਓ ਕੀਤਾ ਜਾ ਰਿਹਾ ਹੈ। ਮੈਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਡਾਕਟਰ ਰਵਜੋਤ ਜੀ ਦੇ ਨਾਲ ਜਿਹੜੀ ਹੈ ਕਿਸਾਨ ਆਗੂਆਂ ਦੀ ਜਿਹੜੀ ਗੱਲਬਾਤ ਚੱਲ ਰਹੀ ਹੈ ਔਰ ਆਪਣੀਆਂ ਮੰਗਾਂ ਜਿਹੜੇ ਕਿਸਾਨ ਆਗੂ ਆ ਉਹਨਾਂ ਦੇ ਸਾਹਮਣੇ ਰੱਖਦੇ ਰਹੇ ਨੇ। ਬਿਲਕੁਲ ਇਹ ਮਾਡਲ ਟਾਊਨ ਡਾਕਟਰ ਰਵਜੋਤ ਜੀ ਦੇ ਘਰ ਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ ਹੈ ਔਰ ਇਹ ਜਿਹੜਾ ਘਿਰਾਓ ਹੈ ਇਹ ਪੰਜਾਬ ਦੇ ਹੋਰ MLA ਨੇ ਜਿਹੜੇ ਔਰ ਮੰਤਰੀ ਨੇ ਉਹਨਾਂ ਦਾ ਵੀ ਇਹ ਘਿਰਾਓ ਕੀਤਾ ਜਾ ਰਿਹਾ ਹੈ ਔਰ ਹੁਸ਼ਿਆਰਪੁਰ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ MLAਆਂ ਦਾ ਵੀ ਘਿਰਾਓ ਕੀਤਾ ਜਾ ਰਿਹਾ ਹੈ। ਪਰ ਜ਼ਿਲ੍ਹਾ ਲੈਵਲ ਤੇ ਜਿਹੜੀ ਗੱਲਬਾਤ ਹੈ ਜਿਹੜੀ ਡਾਕਟਰ ਰਵਜੋਤ ਕੈਬਨਿਟ ਮੰਤਰੀ ਨੇ ਉਹਨਾਂ ਦੇ ਨਾਲ ਇਹ ਅੱਜ ਸਵੇਰ ਤੋਂ ਹੀ ਕਿਸਾਨ ਜਥੇਬੰਦੀ ਵੱਲੋਂ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈ। ਡਾਕਟਰ ਸਾਹਿਬ ਇੱਥੇ ਪਹੁੰਚੇ ਨੇ, ਗੱਲਬਾਤ ਆਪਣੀ ਦੱਸੀ ਜਾ ਰਹੀ ਹੈ ਕਿਸਾਨਾਂ ਆਗੂਆਂ ਵੱਲੋਂ ਔਰ ਉਹਨਾਂ ਨੂੰ ਮੰਗ ਪੱਤਰ ਸਰਕਾਰ ਦੇ ਨਾਮ ਦਿੱਤਾ ਜਾ ਰਿਹਾ ਹੈ। ਬਹੁਤ ਸਾਰੀਆਂ ਸਮੱਸਿਆਵਾਂ ਨੇ, ਚਾਹੇ ਉਹ ਝੋਨੇ ਦੀ ਫਸਲ, ਕਣਕ ਦੀ ਫਸਲ ਮੰਡੀਆਂ ਦੇ ਵਿੱਚ, ਮਾਈਨਿੰਗ ਦਾ ਮਾਮਲਾ ਜਾਂ ਫਿਰ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਲਾਪਰਵਾਹੀ, ਕੋਈ ਵੀ ਗੱਲਬਾਤ ਜਿਹੜੀ ਨਹੀਂ ਉਹ ਅਣਗਹਿਲੀ ਕਰਨ ਦਾ ਮਾਮਲਾ ਹੋਵੇ, ਇਸ ਚੀਜ਼ ਨੂੰ ਲੈ ਕੇ ਜਿਹੜਾ ਉਹ ਡਾਕਟਰ ਰਵਜੋਤ ਦੇ ਅੱਗੇ ਕਿਸਾਨ ਆਗੂਆਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ। ਡਾਕਟਰ ਸਾਹਿਬ ਜਿਹੜੇ ਨੇ ਕੈਬਨਿਟ ਮੰਤਰੀ ਨੇ, ਉਹ ਜਿਹੜਾ ਇਹ ਮੰਗ ਪੱਤਰ ਕਿਸਾਨ ਜਥੇਬੰਦੀ ਵੱਲੋਂ ਦਿੱਤਾ ਜਾ ਰਿਹਾ ਹੈ। ਇਹ ਕੈਬਨਿਟ ਮੰਤਰੀ ਰਵਜੋਤ ਜੀ ਨੂੰ ਜਿਹੜਾ ਕਿਸਾਨ ਜਥੇਬੰਦੀ ਵੱਲੋਂ ਜਿਹੜਾ ਮੰਗ ਪੱਤਰ ਇਹ ਦਿੱਤਾ ਜਾ ਰਿਹਾ ਹੈ, ਉਹ ਧਰਨੇ ਦੇ ਉਪਰੰਤ ਹੀ ਇਹ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ ਹੈ ਔਰ ਜਿਹੜੀਆਂ ਮੰਗਾਂ ਨੇ ਉਹ ਵੀ ਵਿਸਤਾਰ ਪੂਰਵਕ ਜਿਹੜੀਆਂ ਇਹ ਦੱਸੀਆਂ ਗਈਆਂ ਨੇ। ਬਹੁਤ ਡਾਕਟਰ ਸਾਹਿਬ ਨੇ ਵੀ ਬੈਠ ਕੇ ਬੜੇ ਆਰਾਮ ਦੇ ਨਾਲ ਇਹ ਗੱਲਬਾਤ ਸੁਣੀ ਹੈ ਤੇ ਗੱਲਬਾਤ ਕਰਦੇ ਹਾਂ ਡਾਕਟਰ ਸਾਹਿਬ ਦੇ ਨਾਲ ਵੀ ਕਿਹੜੀਆਂ ਕਿਹੜੀਆਂ ਇਹ ਗੱਲਾਂ ਨੇ ਜਿਹੜੀਆਂ ਕੀਤੇ ਗਏ ਨੇ। ਠੀਕ ਹੈ ਜੀ ਡਾਕਟਰ ਸਾਹਿਬ,
ਜੀ ਜੀ ਜੀ
ਤੁਹਾਡੇ ਨਾਲ ਗੱਲਬਾਤ ਹੋਈ ਬੜੀ ਵਿਸਥਾਰ ਨਾਲ ਸ਼ਾਂਤਪੂਰਨ ਮਾਹੌਲ ਦੇ ਵਿੱਚ, ਕੀ ਮੰਗਾਂ ਰੱਖੀਆਂ ਗਈਆਂ?
ਇਹ ਕਿਸਾਨ ਜਥੇਬੰਦੀ ਆਈ ਹੈ ਅੱਜ, ਦਫ਼ਤਰ ਵੀ ਆਈ ਹੈ। ਸਵੇਰੇ ਸਾਨੂੰ ਇੱਕ ਹੋਰ ਕਿਸਾਨ ਜਥੇਬੰਦੀ ਸੀ ਦੁਆਬਾ ਕਿਸਾਨ ਜੀ ਨੂੰ, ਉਹ ਵੀ ਮਿਲ ਕੇ ਗਏ। ਤੇ ਜਿਹੜਾ ਮਸਲਾ ਸੀਗਾ ਉਹ ਜਿਹੜੀ ਬਾਰਦਾਨੇ ਦੀ ਦੱਸੀ ਗੱਲ ਇਹਨਾਂ ਨੇ ਇੱਕ ਝੋਨੇ ਦੀ ਹੈ ਤੇ ਉਹਦੀ ਸਪਲਾਈ ਘੱਟ ਹੈਗੀ ਆ, ਇੱਕ ਜਿਹੜਾ ਦੂਸਰਾ ਸੀਗਾ ਡੀਏਪੀ ਦੀ ਵੀ ਜਿਹੜੀ ਘਾਟ ਹੈਗੀ ਆ। ਤੇ ਅਸੀਂ ਆਪਾਂ ਡੀਐਫਐਸਸੀ ਸਾਹਿਬ ਨਾਲ ਗੱਲ ਕੀਤੀ ਹੈਗੀ ਆ ਤੇ ਉਹਨਾਂ ਨੇ, ਮੈਂ ਮੰਗੀ ਵੀ ਰਿਪੋਰਟ, ਘੰਟੇ ਦੇ ਅੰਦਰ ਸਾਨੂੰ ਸਟੇਟਸ ਦਿਓ। ਕਹਿੰਦੇ ਅਸੀਂ ਬਾਰਦਾਨਾ ਜਿੱਥੇ ਵੀ ਲੱਗਦਾ ਸਾਨੂੰ ਉੱਥੇ ਸ਼ਾਮ 84 ਸਪੈਸ਼ਲੀ ਤੇ ਉੱਥੇ ਅਸੀਂ ਇਹ ਬਹੁਤ ਜਿਹੜੀ ਕਮੀ ਹੈਗੀ ਉਹਨੂੰ ਪੂਰੀ ਕਰਾ ਦਾਂਗੇ ਆਪਾਂ। ਤੇ ਅਸੀਂ ਇਹਨਾਂ ਦੇ ਭਰਾਵਾਂ ਨਾਲ ਕੰਟੈਕਟ ਚ ਰਵਾਂਗੇ, ਨੰਬਰ ਵੀ ਆਪਾਂ ਸ਼ੇਅਰ ਕਰ ਲਏ। ਮੈਂ ਕਿਹਾ ਜਦੋਂ ਵੀ ਦਿੱਕਤ ਕੋਈ ਹੁੰਦੀ ਸਾਨੂੰ ਨਾਲ ਡਾਇਰੈਕਟਲੀ ਅਸੀਂ ਆਪਾਂ ਤਾਲਮੇਲ ਰੱਖਾਂਗੇ ਜੀ।
ਸਰ, ਨਸ਼ੇ ਦਾ ਮੁੱਦਾ ਤਾਂ ਪੰਜਾਬ ਦੇ ਵਿੱਚ ਹੈਗਾ, ਪਰ ਮਾਈਨਿੰਗ ਦਾ ਮੁੱਦਾ ਖਾਸ ਕਰਕੇ ਹੁਸ਼ਿਆਰਪੁਰ ਦੇ ਤਲਵਾੜਾ ਵਗੈਰਾ ਹਿਮਾਚਲ ਤੋਂ ਆਉਂਦੀ, ਉਹ ਨਹੀਂ ਰੁਕ ਰਿਹਾ, ਕੀ ਕਾਰਨ?
ਮੈਨੂੰ ਅੱਜ ਹੀ ਦੱਸਿਆ। ਪਹਿਲਾਂ ਤਾਂ ਚਲੋ ਅਸੀਂ ਐਮਐਲਏ ਸੀ, ਸਾਡਾ ਧਿਆਨ ਆਪਣੇ ਹਲਕੇ 'ਚ ਹੀ ਹੁੰਦਾ ਸੀਗਾ, ਠੀਕ ਹੈ ਜੀ, ਹੈ ਤੇ ਅਸੀਂ ਆਪਣੇ ਹਲਕੇ ਵੱਲ ਹੀ ਫੋਕਸ ਕਰਦੇ ਸੀਗੇ। ਤੇ ਆਲੇ ਦੁਆਲੇ ਜਿਹੜੀ ਵੀ ਸਾਨੂੰ ਭਰਾਵਾਂ ਨੇ ਦੱਸੀ ਆ ਦਿੱਕਤ ਕਿ ਕਾਫੀ ਦਿੱਕਤ ਹੈਗੀ ਆ, ਕੋਰਟ ਦੇ ਧਿਆਨ 'ਚ ਵੀ ਹੈਗਾ। ਤੇ ਅਸੀਂ ਉਹ ਮੈਂ ਇਹਨਾਂ ਨਾਲ ਸਮਾਂ ਲੈ ਕੇ, ਲੋਕਲ ਐਮਐਲਏਸ ਨੂੰ ਲੈ ਕੇ, ਮਾਈਨਿੰਗ ਮੰਤਰੀ ਨਾਲ ਆਪਾਂ ਕੋਈ ਨਾ ਕੋਈ ਮੀਟਿੰਗ ਫਿਕਸ ਕਰਾਂਗੇ। ਜਿਹੜੀ ਦਿੱਕਤਾਂ ਪਰੇਸ਼ਾਨੀ ਜੋ ਲੱਗ ਰਿਹਾ ਕਿ ਸਹੀ ਨਹੀਂ ਹੋ ਰਿਹਾ ਜਾਂ ਇੱਦਾਂ ਨਹੀਂ ਹੋਣਾ ਚਾਹੀਦਾ, ਉਹ ਪੂਰਾ ਆਪਾਂ ਇਹਨਾਂ ਨਾਲ ਬੈਠ ਕੇ ਆਪਾਂ ਡਿਸਕਸ ਕਰਾਂਗੇ, ਤਸੱਲੀ ਕਰਾਵਾਂਗੇ। ਜੇ ਲੱਗਦਾ ਕਿ ਉਹ ਇਲੀਗਲ ਜਾਂ ਗਲਤ ਹੋ ਰਿਹਾ, ਉਹਨੂੰ ਰੋਕਾਂਗੇ, ਬੰਦ ਵੀ ਕਰਾਵਾਂਗੇ ਆਪਾਂ ਜੀ। ਹੈ ਜੀ।
ਸਤਲੁਜ ਦਰਿਆ ਦੇ ਵਿੱਚ ਹੈ ਤੇ ਬਿਆਸ ਦਰਿਆ ਸਾਨੂੰ ਪੈਂਦਾ, ਬਿਆਸ ਦਰਿਆ ਦੇ ਵਿੱਚ ਬਹੁਤ ਹੋ ਰਿਹਾ ਸੀ, ਸਾਹਿਬ ਦੀ ਨਿਗਾਹ ਦੇ ਵਿੱਚ ਵੀ ਲਿਆਂਦਾ ਹੈ।
ਠੀਕ ਹੈ, ਤੁਸੀਂ ਮਤਲਬ ਜਾਣਕਾਰੀ ਦੇ ਦਿੱਤੀ ਇਹਨਾਂ ਨੂੰ।
ਉਹਦੇ ਬਾਰੇ ਹਾਂ ਦੱਸਿਆ ਜਨਾਬ।
ਹਾਂਜੀ।
ਸੋ ਤੁਸੀਂ ਸੁਣਿਆ ਕਿ ਡਾਕਟਰ ਸਾਹਿਬ ਨੇ ਇਹ ਜਿਹੜੀਆਂ ਵੀ ਸਮੱਸਿਆ ਇਹ ਬਹੁਤ ਪੀਸਫੁਲੀ ਢੰਗ ਦੇ ਨਾਲ ਸੁਣੀਆਂ ਹਨ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਆਸ ਰੱਖਦੇ ਹਾਂ ਕਿ ਇਹ ਸਮੱਸਿਆਵਾਂ ਵੀ ਸਰਕਾਰ ਵੱਲੋਂ ਜਿਹੜੀਆਂ ਹੱਲ ਕੀਤੀਆਂ ਜਾਣਗੀਆਂ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਸੁਨੀਲ ਲਾਖਾ, India news Punjab.